ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਨੀ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ। ਜਿੱਥੇ ਕੰਮ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ। ਕੋਈ ਮੈਨੂੰ ਇਹ ਕਹਿ ਸਕਦਾ, ਕੋਈ ਮੈਨੂੰ ਇਹ ਕਹਿ ਸਕਦਾ ਕਿ ਮੈਂ ਇਸ ਸਮਾਜ ਦਾ ਸੋਚਦਾ ਨਹੀਂ, ਇਸ ਸਮਾਜ ਦਾ ਸੋਚਦਾ? ਉਹ ਵੀਰੋ, ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹਾ ਸੀ, ਵਿੱਦਿਆ, ਸਿੱਖਿਆ, ਐਜੂਕੇਸ਼ਨ। ਕੋਈ ਹਰਾ ਕਾਰਡ, ਕੋਈ ਕਾਲਾ ਕਾਰਡ, ਕੋਈ ਨੀਲਾ ਕਾਰਡ, ਕੋਈ ਪੀਲਾ ਕਾਰਡ, ਕੋਈ ਜਿਹੜੇ ਮਰਜ਼ੀ ਰੰਗ ਦਾ ਕਾਰਡ ਬਣਾ ਦੇਣ ਸਰਕਾਰਾਂ, ਗਰੀਬੀ ਦੂਰ ਨਹੀਂ ਹੋ ਸਕਦੀ। ਸਿਰਫ ਇੱਕੋ ਹੀ ਚੀਜ਼ ਨਾਲ ਗਰੀਬੀ ਦੂਰ ਹੋ ਸਕਦੀ ਹੈ, ਜੇ ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦੋਗੇ, ਜੇ ਗਰੀਬਾਂ ਦੇ ਜਵਾਕਾਂ ਨੂੰ ਅਫਸਰ ਬਣਾ ਦੋਗੇ, ਬਸ। ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਸੀ, ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀ ਗਿਆ ਉਹ ਦਹਾੜੂਗਾ ਹੀ ਦਹਾੜੂਗਾ, ਬਸ। ਬਾਬਾ ਸਾਹਿਬ ਨੂੰ ਵੀ ਉਸ ਵੇਲੇ ਤੁਹਾਨੂੰ ਪਤਾ ਭੀਮ ਰਾਓ ਅੰਬੇਦਕਰ ਜੀ ਨੂੰ ਕਲਾਸ 'ਚ ਬੈਠਣ ਨਹੀਂ ਦਿੰਦੇ ਹੁੰਦੇ ਸੀ, ਪਰਾਂ ਬਿਠਾਉਂਦੇ ਸੀ, ਤੂੰ ਪਰਾਂ ਬੈਠ। ਛੂਆ ਛੂਤ ਦਾ ਜ਼ਮਾਨਾ ਸੀ। ਉਹ ਤੋਂ ਬਾਅਦ ਉਹਨਾਂ ਨੇ ਪੀ ਐਚ ਡੀ ਕੀਤੀ ਅਮਰੀਕਾ 'ਚੋਂ, ਪੀ ਐਚ ਡੀ ਕੀਤੀ ਇੰਗਲੈਂਡ 'ਚੋਂ, ਇੰਨੇ ਪੜ੍ਹੇ ਲਿਖੇ ਬੰਦੇ। ਤੇ ਜਦੋਂ ਆ ਤੁਹਾਡੇ ਪੁੱਤ ਨੇ ਸੋਲਾਂ ਮਾਰਚ ਨੂੰ ਤੁਹਾਡੇ ਫਤਵੇ ਮੁਤਾਬਕ ਸਹੁੰ ਚੁੱਕੀ, ਆਮ ਤੌਰ ਤੇ ਸਹੁੰ ਚੁੱਕ ਸਮਾਗਮ ਹੁੰਦੇ ਆ ਰਾਜ ਭਵਨ 'ਚ, ਸਟੇਡੀਅਮ 'ਚ, ਪਰ ਅਸੀਂ ਸਹੁੰ ਚੁੱਕੀ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ 'ਚ, ਤੇ ਸਹੁੰ ਚੁੱਕਣ ਸਾਰ ਪਹਿਲਾ ਆਰਡਰ ਕੀਤਾ, ਕਿਸੇ ਸਰਕਾਰੀ ਦਫ਼ਤਰ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਦੋ ਫੋਟੋਆਂ ਲੱਗਣਗੀਆਂ, ਇੱਕ ਜਿਹਨੇ ਆਜ਼ਾਦੀ ਲੈ ਕੇ ਦਿੱਤੀ ਹੈ ਸ਼ਹੀਦ ਆਜ਼ਮ ਭਗਤ ਸਿੰਘ, ਇੱਕ ਜਿਹਨੇ ਆਜ਼ਾਦੀ ਬਚਾਈ ਹੈ ਬਾਬਾ ਸਾਹਿਬ ਅੰਬੇਦਕਰ। ਦੋ ਫੋਟੋ ਲੱਗਣਗੀਆਂ ਬਸ।
ਹੁਣ ਦੁੱਖ ਆਉਣ ਸਾਰੀ ਫਾਈਲਾਂ ਫਰੋਲੀਆਂ, ਐਡਾ ਦੁੱਖ ਹੋਇਆ, ਓਏ ਤੇਰੀ ਓਏ, ਇਹ ਤਾਂ ਖਾ ਗਏ ਯਾਰ ਇਹਦਾ ਸਮਾਜ, ਖਾਸ ਤੌਰ ਤੇ ਦਲਿਤ ਸਮਾਜ ਨੂੰ ਖਾ ਕੌਣ ਗਏ? ਉਹ ਵੀ ਦਲਿਤ। ਜਦੋਂ ਆਪਣੇ ਆਪਣਿਆਂ ਨੂੰ ਲੁੱਟਦੇ ਨੇ ਨਾ, ਦੁੱਖ ਉਦੋਂ ਜ਼ਿਆਦਾ ਹੁੰਦਾ। ਅੰਗਰੇਜ਼ਾਂ ਨੇ ਤਾਂ ਲੁੱਟਣਾ ਹੀ ਸੀ, ਉਹ ਤਾਂ ਆਏ ਹੀ ਲੁੱਟਣ ਸੀ। ਮੁਗਲਾਂ ਨੇ ਤਾਂ ਲੁੱਟਣਾ ਹੀ ਸੀ, ਉਹ ਤਾਂ ਆਏ ਹੀ ਲੁੱਟਣ ਸੀ। ਦੁੱਖ ਉਦੋਂ ਹੁੰਦਾ ਜਦੋਂ ਸਾਡੇ ਵਾਲੇ ਆ ਆ ਵੀਹ ਕਿਲੋਮੀਟਰ ਤੇ ਪਿੰਡ ਹੈ, ਆ ਲੁੱਟਦੇ ਨੇ ਜਦੋਂ ਆ ਬਾਦਲ ਕੇ, ਦੁੱਖ ਉਦੋਂ ਹੁੰਦਾ। ਸਾਡੇ ਘਰਾਂ ਦੀਆਂ ਛੰਨਾਂ ਢਹਿ ਗਈਆਂ ਯਾਰ, ਸਾਡੇ ਘਰ ਚਿਉਣ ਲੱਗ ਗਏ। ਗੰਗਾ ਨਗਰ ਮੀਂਹ ਪੈਂਦਾ, ਛੱਤ ਸਾਡੀ ਡਿੱਗ ਪੈਂਦੀ ਹੈ। ਇਹ ਸਾਡੇ ਘਰ ਨੇ। ਰਾਜ ਤੁਸੀਂ ਕੀਤਾ, ਪੰਜ ਵਾਰੀ ਮੁੱਖ ਮੰਤਰੀ ਰਹੇ ਹੋ, ਤੇ ਤੁਹਾਡੇ ਘਰ ਦੇਖੋ, ਗਲਤੀ ਨਾਲ ਕਾਂ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ, ਤਿਲਕ ਜਾਂਦਾ ਕਾਂ। ਉਹ ਉੱਥੋਂ ਇਟਲੀ ਤੋਂ ਲਿਆ ਕੇ ਲਾਂਦਾ, ਮਾਰਬਲ ਲਾਇਆ ਹੋਇਆ। ਇਹ ਤਾਂ ਸ਼ੁਕਰ ਹੈ ਯਾਰ ਤੁਹਾਡਾ, ਜਿਉਂਦੇ ਰਹੋ ਤੁਸੀਂ। ਇਹ ਤੁਸੀਂ ਕੰਡਾ ਕੱਢਤਾ, ਇਹ ਤਾਂ ਮਹਾਰਾਜ ਦੀ ਸਹੁੰ ਯਾਰ, ਇਹ ਤਾਂ ਬਹੁਤ ਵੱਡਾ ਪੰਗਾ ਸੀਗਾ। ਲੈ ਕੇ ਤੁਹਾਨੂੰ ਅੱਜ ਨਵੀਂ ਚੀਜ਼ ਸੁਣਾਉਣਾ, ਅੱਜ ਹੀ ਸਵੇਰੇ ਲਿਖੀ ਹੈ, ਅੱਜ ਪਹਿਲੀ ਵਾਰ ਸੁਣਾ ਰਿਹਾ, ਕਿੱਕਲੀ ਟੂ ਸੁਣਾ ਦਾਂ। ਇਹਨਾਂ ਦੇ ਸਾਰੇ ਟੱਬਰ ਦੀ ਤੇ akalidal ਦੀ ਸਾਰੀ ਵਿਆਖਿਆ ਕੀਤੀ ਹੋਈ ਹੈ ਉਹ ਚ ਵੀ ਕਿਵੇਂ ਕੀ ਹੋਇਆ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ।
ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, akalidal ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਅਸੀਂ ਬੜੀ ਮੌਜ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਜੜ ਸਾਡੀ ਮਾਂ ਲੈ ਰਾਜਨੀਤੀ ਵਿੱਚੋਂ ਐਤਕੀ ਬਾਦਲ ਪਰਿਵਾਰ ਦੀ ਛੁੱਟੀ ਐ। ਬੋਲੇ ਸੋ ਨਿਹਾਲ।